ਜੋ ਮੁਰਾਦਾਂ ਬੰਦਾ ਮੰਗਦਾ ਸਭ ਕੁਝ ਮਿਲਦਾ, ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਆਉਂਦੀ ਜੀ।
ਬਾਬਾ ਜੀ ਕੱਖੋਂ ਲੱਖ ਕਰਦੇ ਆ ਜੀ। ਅਸੀਂ ਹੋਏ ਆ, ਕਿਸੇ ਟਾਈਮ ਤੇ ਪੰਜ ਰੁਪਏ ਨਹੀਂ ਸੀ ਹੁੰਦੇ ਜੇਬ ਦੇ ਵਿੱਚ, ਹੁਣ ਬਾਬਾ ਜੀ ਲੱਖਾਂ ਵਾਲੇ ਕਰਤਾ।
ਬਾਬਾ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ, ਜੋ ਵੀ ਇਸ ਦਰ ਤੇ ਆਉਂਦਾ ਆ ਤੇ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਮੈਂ ਤਾਂ ਕਹਿੰਦੀ ਜੋ ਮੰਗੋ ਉਹੀ ਪੂਰਾ ਹੁੰਦਾ ਬਾਬਾ ਜੀ ਦੇ ਦਰ ਤੋਂ, ਕਦੀ ਕੋਈ ਖਾਲੀ ਇੱਥੋਂ ਨਾ ਗਿਆ ਮੁੜ ਕੇ ਤਾਂ ਨਾ ਕੋਈ ਜਾਂਦਾ ਵਾ।
ਜੀ ਆਨੰਦ ਆ ਗਿਆ ਜੀ ਆ ਕੇ ਬਾਬੇ ਮਹਾਰਾਜ ਦੇ ਪਾਠ ਸੁਣ ਕੇ, ਬਹੁਤ ਵਧੀਆ ਮਨ ਨੂੰ ਫੀਲ ਹੁੰਦਾ, ਮਹਿਸੂਸ ਹੁੰਦਾ ਵਾ।
ਜੋ ਵੀ ਪੁਰਾਣੀ ਗੁਰੂ ਮਹਾਰਾਜ ਦੀ ਬਾਣੀ ਪੜ੍ਹਦਾ ਜਾਂ ਚੁਪਹਿਰਾ ਕਰਦਾ ਆ, ਆਪਣੇ ਮਨੋਂ ਧਿਆ ਕੇ ਕਰਦਾ ਆ, ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਖੁਸ਼ੀਆਂ ਦਿੰਦੇ ਨੇ।
ਦਰ ਬਾਰੇ ਚੜ੍ਹਦੀ ਕਲਾ ਜੀ, ਹਰ ਬੰਦੇ ਦੀ ਮਨੋਕਾਮਨਾ ਪੂਰੀ ਹੁੰਦੀ ਆ, ਦਿਨ ਦੁੱਗਣੀ ਰਾਤ ਚੌਗੀ ਤਰੱਕੀ ਨਾਲ ਬੰਦਾ ਜਾਂਦਾ ਜੀ।
ਬਾਬਾ ਜੀ ਦੇ ਘਰ ਵਾਰੇ ਹੀ ਨਿਆਰੇ ਆ ਜੀ, ਵਾਰੇ ਹੀ ਨਿਆਰੇ। ਜੋ ਮੰਗੋਗੇ ਇੱਕ ਨਹੀਂ ਮਿਲਦਾ, ਚਾਰ ਕਰਕੇ ਦਿੰਦੇ ਆ।
ਮੈਂ ਜੋ ਜੋ ਵੀ ਮੰਗਿਆ ਹੁਣ ਤੱਕ ਮੈਨੂੰ ਬਾਬਾ ਜੀ ਨੇ ਸਭ ਕੁਝ ਦਿੱਤਾ। ਕਾਫੀ ਦੁੱਖ ਕਸ਼ਟ ਵੀ ਆਏ ਸਾਡੇ ਪਰਿਵਾਰ 'ਚ, ਮੇਰੀ ਭੈਣ ਵੀ ਚਲੀ ਗਈ ਸੀਗੀ, ਪਰ ਰੱਬ ਜੀ ਦੇ ਵਿਸ਼ਵਾਸ ਕਰਕੇ ਮੈਂ ਤੇ ਮੇਰੇ ਪਰਿਵਾਰ ਹੁਣ ਅੱਜ ਵੀ ਖੜਾ ਵਾ।
ਸਵਰਗ ਦੇ ਝੂਟੇ ਆਉਂਦੇ ਆ ਜਦੋਂ ਗੁਰੂ ਘਰ ਬਹਿ ਕੇ ਤੇ ਬਾਣੀ ਪੜ੍ਹੀ ਦੀ ਆ ਤੇ ਚਪਈ ਦੀ।
ਇਹ ਸਭ ਕੁਝ ਮਿਲਦਾ ਜੀ, ਜੋ ਮੰਗੋਗੇ ਉਹ ਮਿਲੂਗਾ। ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਇੱਥੋਂ ਨਹੀਂ ਮਿਲ ਸਕਦੀ, ਹਰ ਇੱਕ ਚੀਜ਼ ਮਿਲਦੀ ਹੈ ਜੀ।
ਇੱਥੇ ਜਿਹੜਾ ਵੀ ਆਉਂਦਾ ਵਾ ਤੇ ਉਹਦੀ ਝੋਲੀ ਪੂਰੀ ਭਰ ਜਾਂਦੀ ਆ। ਹਾਂਜੀ, ਬਾਬਾ ਦੀਪ ਸਿੰਘ ਜੀ ਸਭ ਤੇ ਕਿਰਪਾ ਕਰਦੇ, ਸੱਚੇ ਦਿਲੋਂ ਮੰਗੋ ਜੋ ਮੰਗਣਾ।
ਇੱਦਾਂ ਸਰ ਮਨੋਕਾਮਨਾ ਪੂਰੀ ਕਰਨ ਵਾਸਤੇ ਆਏ ਜੇ ਬਸ ਆਪਣੀ। ਹਾਂਜੀ।
ਕਿੰਨੇ ਕੁ ਲੋਕ ਆਉਂਦੇ ਇੱਥੇ?
ਹਜ਼ਾਰਾਂ ਦੀ ਕਤਾਰ ਚ ਆਉਂਦੇ ਜੇ।
ਕੀ ਕਹਿਣਾ ਚਾਹੋਗੇ?
ਬਾਬਾ ਜੀ ਕੱਖੋਂ ਲੱਖ ਕਰਦੇ ਆ ਜੀ। ਅਸੀਂ ਹੋਏ ਆ, ਕਿਸੇ ਟਾਈਮ ਤੇ ਪੰਜ ਰੁਪਏ ਨਹੀਂ ਸੀ ਹੁੰਦੇ ਜੇਬ ਦੇ ਵਿੱਚ, ਹੁਣ ਬਾਬਾ ਜੀ ਲੱਖਾਂ ਵਾਲੇ ਕਰਤਾ। ਕੱਲੇ ਆਉਂਦੇ ਹੁੰਦੇ ਸੀ, ਕਦੀ ਆਉਣਾ ਕਦੀ ਨਹੀਂ ਆਉਣਾ, ਹੁਣ ਰੋਜ਼ ਬਾਬਾ ਜੀ ਲੈ ਕੇ ਆਉਂਦੇ ਆ। ਬਾਬਾ ਜੀ ਦੇ ਘਰ ਵਾਰੇ ਹੀ ਨਿਆਰੇ ਆ ਜੀ, ਵਾਰੇ ਹੀ ਨਿਆਰੇ। ਜੋ ਮੰਗੋਗੇ ਇੱਕ ਨਹੀਂ ਮਿਲਦਾ, ਚਾਰ ਕਰਕੇ ਦਿੰਦੇ ਆ।
ਮਿਹਰਾਂ ਹੁੰਦੀ ਹੈ ਜੀਵਨ ਸਮਰਪਿਤ ਆ।
ਬਹੁਤ ਮਿਹਰਾਂ ਜੀ। ਮੈਂ ਨਹੀਂ ਪੂਰਾ ਵਾਹਿਗੁਰੂ ਜੀ।
ਮੈਨੂੰ ਸਾਲ ਹੋ ਗਿਆ ਆਂਦੀ ਨੂੰ ਤੇ ਮੇਰੇ ਮੈਂ ਜੋ ਜੋ ਵੀ ਮੰਗਿਆ ਮੈਨੂੰ ਉਹ ਸਭ ਮਿਲਿਆ ਰੱਬ ਤੋਂ।
ਸਭ ਕੁਝ ਇੱਥੇ ਹੀ ਹੈ ਜੀ?
ਸਭ ਕੁਝ ਇੱਥੇ ਹੀ ਹੈ। ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਚੱਲ ਕੇ ਆਉਂਦੀ ਹੈ, ਪਿੰਡਾਂ ਬਸਤੀਆਂ ਤੋਂ ਆਉਂਦੇ ਆ।
ਸਾਰੇ ਕਸਬਿਆਂ ਤੋਂ ਆਉਂਦੇ ਹੈਗੇ ਆ। ਆ ਮੇਰਾ ਘਰ ਲੱਗ ਹੀ ਹੈਗਾ, ਪਰ ਮੈਨੂੰ ਜਿੱਥੋਂ ਵੀ ਆਉਂਦੇ ਹੈਗੇ ਆ, ਸਾਰਿਆਂ ਨੂੰ ਇੱਥੇ ਸਾਰਿਆਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਹੈਗੀਆਂ। ਬਸ ਇੱਕ ਵਿਸ਼ਵਾਸ ਹੈਗਾ।
ਕਦੀ ਸੋਚਿਆ ਸੀ ਜੀਵਨ 'ਚ ਇੰਨਾ ਬਦਲਾਅ ਵੀ ਹੋਏਗਾ?
ਜਿਹੜਾ ਮੇਰੇ ਨਾਲ ਤੇ ਜੋ ਜੋ ਵੀ ਮੈਂ ਮੰਗਿਆ, ਮੈਨੂੰ ਹੁਣ ਤੱਕ ਸਭ ਮਿਲਿਆ।
ਕੀ ਹੋਇਆ? ਕੁਝ ਦੱਸੋਗੇ ਕੁਝ ਦੁਨੀਆ ਨੂੰ?
ਮੈਂ ਜੋ ਜੋ ਵੀ ਮੰਗਿਆ ਹੁਣ ਤੱਕ, ਮੈਨੂੰ ਬਾਬਾ ਜੀ ਨੇ ਸਭ ਕੁਝ ਦਿੱਤਾ। ਕਾਫੀ ਦੁੱਖ ਕਸ਼ਟ ਵੀ ਆਏ ਸਾਡੇ ਪਰਿਵਾਰ 'ਚ, ਮੇਰੀ ਭੈਣ ਵੀ ਚਲੀ ਗਈ ਸੀਗੀ, ਪਰ ਆਹ ਰੱਬ ਜੀ ਦੇ ਵਿਸ਼ਵਾਸ ਕਰਕੇ ਮੈਂ ਤੇ ਮੇਰੇ ਪਰਿਵਾਰ ਹੁਣ ਅੱਜ ਵੀ ਖੜਾ ਵਾ।
ਤੇ ਹੁਣ ਸੇਵਾ ਹੀ ਹੈ ਇੱਥੇ ਬਸ?
ਬਸ ਇੱਕ ਸੇਵਾ ਹੈਗੀ ਤੇ ਇੱਕ ਪਾਠ ਹੈਗਾ, ਤਪੱਸਿਆ ਹੈਗੀ ਹੈ ਬਾਬਾ ਜੀ ਦੀ, ਜਿੰਨੀ ਕਰ ਸਕੋ ਉਨੀ ਘੱਟ ਹੈ।